ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਤੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਵੱਲੋਂ ਸ਼ਹੀਦੀ ਸਭਾ ਨੂੰ ਲੈ ਕੇ ਬਣਨ ਵਾਲੀਆਂ ਪਾਰਕਿੰਗ ਦੇ ਲਈ ਨਿਰਵਿਘਨ ਟ੍ਰੈਫਿਕ ਵਿਵਸਥਾ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੇ ਕਿਹਾ ਕਿ 24 ਤੋਂ 27 ਦਸੰਬਰ ਤੱਕ ਹੋਣ ਵਾਲੇ ਸ਼ਹੀਦੀ ਜੋੜ ਮੇਲ ਦੇ ਮੱਦੇਨਜ਼ਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਅੱਜ ਫਤਿਹਗੜ੍ਹ ਸਾਹਿਬ ਸਭਾ ਦੀ ਡਿਊਟੀ ਲਈ ਜੋ ਜੋੜ ਮੇਲ ਇੱਥੇ ਹੋਣਾ ਹੈ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ, ਮੇਨ 25, 26, 27 ਨੂੰ ਰਸ਼ ਹੋਏਗਾ, ਲੇਕਿਨ 22 ਨੂੰ ਸੰਡੇ ਆ ਰਿਹਾ, 22 ਨੂੰ ਵੀ ਬਹੁਤ ਜ਼ਿਆਦਾ ਰਸ਼ ਹੋਏਗਾ। ਅਸੀਂ ਉਸ ਤਰੀਕੇ ਜਿਹੜੇ ਆਪਣੇ ਸਿਕਿਉਰਿਟੀ ਪ੍ਰਬੰਧ ਕੀਤੇ ਹੋਏ ਨੇ, ਜਿਹਦੇ 'ਚ ਪਾਰਕਿੰਗ ਦੇ ਤੇ ਗੁਰਦੁਆਰਾ ਸਾਹਿਬ ਡਿਊਟੀ ਲਈ ਟ੍ਰੈਫਿਕ ਅਰੇਂਜਮੈਂਟਸ ਕੀ ਕੀ ਨੇ, ਲੰਗਰਾਂ ਦੇ ਨੇੜੇ ਕਿੱਥੇ ਕਿੱਥੇ ਕੀ ਕੀ ਡਿਊਟੀ ਹੈ, ਉਸ ਸੰਬੰਧ ਵਿੱਚ ਅੱਜ ਸਾਰਾ ਜਿਹੜਾ ਜਾਇਜ਼ਾ ਲਿਆ ਹੈ। ਇੱਥੇ ਕਿੰਨੀਆਂ ਸਾਡੀਆਂ ਸ਼ਟਲਸ ਨੇ ਉਹਨਾਂ ਬਾਰੇ ਜਾਇਜ਼ਾ ਲਿਆ ਵੀ ਕਿਹੜੀ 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 ਪਾਰਕਿੰਗ ਚੋਂ ਕਿੰਨੀਆਂ ਚੱਲੀਆਂ। ਟੋਟਲ 20 ਪਾਰਕਿੰਗ ਜਿਹੜੀਆਂ ਨੇ ਇੱਥੇ ਡਿਸਾਈਡ ਕੀਤੀਆਂ ਨੇ ਔਰ 80 ਸ਼ਟਲਸ ਜਿਹੜੀਆਂ ਨੇ ਉਹ ਅਲੱਗ-ਅਲੱਗ ਰੂਟ ਦੇ ਵਿੱਚ ਦੀ ਹੁੰਦਿਆਂ ਹੋਇਆਂ 8 ਉਹਨਾਂ ਦੇ ਜਿਹੜੇ ਸਟੇਸ਼ਨ ਬਣਾਏ ਨੇ, ਉਹਨਾਂ ਨੇ ਕਿਹੜੀ ਥਾਂ ਤੋਂ ਅੱਗੇ ਲੈ ਕੇ ਜਾਣਾ ਪਬਲਿਕ ਨੂੰ ਜੀ ਤੇ ਕਿਹੜੀ ਕਿਹੜੀ ਥਾਂ ਤੇ, ਤੇ ਉਸ ਤਰੀਕੇ ਜਿਹੜੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਕੋਈ ਤਕਲੀਫ ਨਾ ਆਵੇ। ਇਸੇ ਤਰੀਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਾਹਰ ਡਿਊਟੀ ਲਈ ਸਾਰੇ ਅਫਸਰਾਂ ਨੂੰ ਜਿਹੜਾ ਪ੍ਰੋਪਰ ਬਰੀਫ ਕੀਤਾ ਗਿਆ ਕਿਸ ਤਰ੍ਹਾਂ ਡਿਊਟੀ ਜਿਹੜੀ ਕਰਨੀ ਹੈ। ਸਾਡੇ ਕੋਲ ਆਪਣੀ ਰੇਂਜ ਦੀ ਫੋਰਸ ਸਾਡੇ ਕੋਲ ਹੁਣ ਸਫੀਸ਼ੀਐਂਟ ਹੈ, ਪਲੱਸ ਸਾਡੇ ਕੋਲ 22 ਤਰੀਕ ਨੂੰ ਜਿਹੜੀ ਅਸੀਂ ਹੋਰ ਫੋਰਸ ਮੰਗੀ ਹੋਈ ਹੈ ਉਹ ਵੀ ਸਾਡੇ ਕੋਲ 22 ਤਰੀਕ ਨੂੰ ਆ ਜਾਏਗੀ ਤੇ ਸਾਰੀ ਫੋਰਸ ਨੂੰ ਅਸੀਂ 23 ਤਰੀਕ ਨੂੰ ਪੁਲਿਸ ਲਾਈਨ ਦੇ ਵਿੱਚ ਇਕੱਲੇ ਇਕੱਲੇ ਪੁਆਇੰਟ ਬਾਰੇ ਜਿਹੜਾ ਬਰੀਫ ਕਰਾਂਗੇ ਕਿ ਉਹਨਾਂ ਦੀ ਕਿੱਥੇ ਕਿੱਥੇ ਆ ਡਿਊਟੀ। ਇਸੇ ਤਰੀਕੇ ਜਿਹੜੇ ਨਾਲ ਸਾਡੇ ਕੋਲ ਵਲੰਟੀਅਰਸ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਨਾਲ ਅਸੀਂ ਬਰੀਫ ਕਰਾਂਗੇ ਕਿ ਉਹਨਾਂ ਨੇ ਸੰਗਤ ਦੇ ਵਿੱਚ ਕਿਵੇਂ ਉਹਨਾਂ ਨੂੰ ਸ਼ਟਲਸ ਬਾਰੇ ਬਰੀਫ ਕਰਨਾ ਹੈ, ਰੂਟ ਬਾਰੇ ਕਰਨਾ ਹੈ ਔਰ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ ਹੈ। ਇਹ ਸਾਰਾ ਹੀ ਆਪਸ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਤਾਲਮੇਲ ਪੈਦਾ ਕਰਕੇ ਤੇ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਇੱਥੇ ਕੀਤੇ ਜਾਣ।
ਸੋ ਲੋਕਾਂ ਲਈ ਮੈਸੇਜ?
ਪਬਲਿਕ ਨੂੰ ਤਾਂ ਇਹੋ ਹੀ ਬੇਨਤੀ ਹੈ ਕਿ ਗੁਰੂ ਘਰ ਆਓ, ਸ਼ਰਧਾ ਨਾਲ ਆ ਕੇ ਮੱਥਾ ਟੇਕੋ। ਜਿਹੜੇ ਆ ਜੇਬ ਕਤਰੇ ਨੇ ਇਹਨਾਂ ਤੋਂ ਬਚ ਕੇ ਰਹੋ। ਅਸੀਂ ਜੇਬ ਕਤਰਿਆਂ ਦੇ ਉੱਤੇ ਤੇ ਸਾਰਿਆਂ ਤੇ ਜਿਹੜੀ ਪੂਰੀ ਸਖਤ ਜਿਹੜੀ ਨਿਗਰਾਨੀ ਰੱਖਾਂਗੇ ਤੇ ਗੁਰੂ ਘਰ ਸ਼ਰਧਾ ਦੇ ਨਾਲ ਜਿੱਥੇ ਸਾਰੀ ਸੰਗਤ ਨੇ ਆਉਣਾ ਉੱਥੇ ਪੁਲਿਸ ਨੂੰ, ਸਾਡੇ ਹੋਰ ਜਿਹੜੇ ਵਲੰਟੀਅਰਸ ਨੇ ਨਾਲ ਸਿਵਲ ਪ੍ਰਸ਼ਾਸਨ ਨੂੰ ਪਬਲਿਕ ਪੂਰੀ ਕੋਆਪਰੇਟ ਕਰੇ। ਜਿੱਥੇ ਅਸੀਂ ਆਪਣੇ ਅਲੱਗ-ਅਲੱਗ ਇਨਫੋਰਮੇਸ਼ਨ ਸੈਂਟਰ ਬਣਾਏ ਨੇ, ਕਿਸੇ ਦਾ ਕੋਈ ਬੱਚਾ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਨੇ ਕੋਈ ਹੋਰ ਇਤਲਾਹ ਦੇਣੀ ਹੈ, ਇਹ ਵੀ ਪਬਲਿਕ ਨੂੰ ਮੈਂ ਕਹਾਂਗਾ ਕਿ ਸਾਡਾ ਜਿੱਥੇ ਵੀ ਯੂਨੀਫਾਰਮ ਵਾਲਾ ਕੋਈ ਮੁਲਾਜ਼ਮ ਮਿਲਦਾ ਉਹਨੂੰ ਕਨਵੇ ਕਰਨ। ਉਹ ਸਾਡੇ ਕੰਟਰੋਲ ਰੂਮ ਨੂੰ ਯੂਨੀਫਾਰਮ ਵਾਲਾ ਮੁਲਾਜ਼ਮ ਅੱਗੇ ਕੰਟਰੋਲ ਰੂਮ ਨੂੰ ਦੱਸੇਗਾ ਤੇ ਅਸੀਂ ਕੰਟਰੋਲ ਰੂਮ ਰਾਹੀਂ ਜੇ ਕਿਸੇ ਦਾ ਕੋਈ ਬੱਚਾ ਗੁੰਮ ਹੋਇਆ ਜਾਂ ਕੋਈ ਹੋਰ ਮੁਸ਼ਕਲ ਹੈ, ਉਹ ਸਾਰੀ ਜਿਹੜੀ ਹੱਲ ਕਰਾਂਗੇ। ਇਹਨੂੰ ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਸੈਕਟਰਸ ਦੇ ਵਿੱਚ ਵੰਡ ਕੇ ਔਰ ਸਾਡੇ ਜਿਹੜੇ ਵਾਇਰਲੈਸ ਸੈੱਟ ਰਾਹੀਂ ਸਾਰਾ ਜਿਹੜਾ ਪ੍ਰਬੰਧ ਕੀਤੇ ਜਾਵੇ।